ਹੁਣ ਆਪਾਂ ਆਪਣੇ ਪਰਿਵਾਰਾਂ ਵੱਲ ਵੇਖੀਏ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਜੇ ਇਹਨਾਂ ਦੇ ਕੁੱਖਾਂ ਦੇ ਵਿੱਚ ਅਣਖ ਤੇ ਗੈਰਤ ਹੋਏਗੀ ਤੇ ਬੜੇ ਰਣਜੀਤ ਸਿੰਘ ਪੈਦਾ ਹੋ ਜਾਣਗੇ, ਮਹਾਰਾਜਾ ਰਣਜੀਤ ਸਿੰਘ, ਬੜੇ ਜਰਨੈਲ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਪੈਦਾ ਹੋ ਜਾਣਗੇ ਸੂਰਮੇ, ਮਹਾਰਾਜਾ ਰਣਜੀਤ ਸਿੰਘ ਵਰਗੇ ਪੈਦਾ ਹੋ ਜਾਣਗੇ ਦੁਬਾਰਾ। ਪਰ ਜੇ ਗੈਰਤ ਤੇ ਅਣਖ ਬਚੇਗੀ ਤਾਂ ਪੈਦਾ ਹੋਣਗੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਾਰੇ ਪੜ੍ਹਿਆ ਕਿਤੇ? ਪੜ੍ਹਿਆ ਕਰੋ, ਮੈਂ ਅਕਸਰ ਗੱਲ ਕਰਦਾ ਹੁੰਦਾ ਇਹਨਾਂ ਦੀ। ਮਹਾਰਾਜਾ ਰਣਜੀਤ ਸਿੰਘ ਇੰਨੇ ਕੁ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਸੀ ਨਾ, ਬਾਣੀ ਦਾ ਐਡਾ ਅਦਬ ਤੇ ਸਤਿਕਾਰ ਕਰਦੇ ਸੀ, ਮੁੱਖ ਵਾਕ ਸੁਣ ਕੇ ਆਪਣੇ ਕੰਮ ਦੇ ਵੱਲ ਜਾਂਦੇ ਸੀ। ਸੰਧਿਆ ਦੇ ਵੇਲੇ ਰਹਿਰਾਸ ਸਾਹਿਬ ਸੁਣਨੀ, ਨਿਤਨੇਮ ਸੁਣਨਾ, ਕੀਰਤਨ ਸੁਣਨਾ, ਬਾਣੀ ਸੁਣਨੀ, ਸਿੱਖ ਇਤਿਹਾਸ ਮਾਣ ਨਾਲ ਸੁਣਦੇ ਹੁੰਦੇ ਸੀ। ਐਡਾ ਗਿਆਨ ਸੀ ਕੋਲੇ, ਭਾਵੇਂ ਅਨਪੜ੍ਹ ਸੀ। ਉਹਨੇ ਦੇਖਿਆ ਪੱਛਮੀ ਪ੍ਰਭਾਵ ਵੀ ਐਡੀ ਵੱਡੀ ਸਲਤਨਤ ਦੇ ਨਾਲ ਜੇ ਮੱਥਾ ਲਾਉਣਾ ਪੈ ਗਿਆ ਵੀ ਕਿਵੇਂ ਲੱਗੇਗਾ, ਵੀ ਇਹ ਛੋਟੀਆਂ ਛੋਟੀਆਂ ਰਿਆਸਤਾਂ ਨੂੰ ਤੇ ਦੱਬ ਲੈਣਾ ਉਹਨਾਂ ਨੇ। ਉਹਨੇ ਬੜੀ ਸੂਝ-ਬੂਝ ਦੇ ਨਾਲ ਉਹਦੇ ਪੈਰਲਲ ਇੱਕ ਸਲਤਨਤ ਖੜ੍ਹੀ ਕਰ ਦਿੱਤੀ ਐਡੀ ਵੱਡੀ, ਛੋਟੇ ਛੋਟੇ ਰਾਜਾਂ ਨੂੰ ਵਿੱਚ ਮਿਲਾ ਕੇ ਉਹਦੇ ਪੈਰਲਲ ਕਿੱਡੀ ਵੱਡੀ ਸਲਤਨਤ ਖੜ੍ਹੀ ਕਰ ਦਿੱਤੀ। ਉਹ ਐਡੀ ਵੱਡੀ ਸਲਤਨਤ ਦੇ ਵਿੱਚ ਕਦੇ ਕੋਈ ਫਾਂਸੀ ਹੋਈ? ਕਦੇ ਨਹੀਂ ਹੋਈ ਕੋਈ ਫਾਂਸੀ, ਕਦੇ ਕੋਈ ਦੁਖੀ ਨਹੀਂ ਸੀ। ਕਿਉਂ ਨਹੀਂ ਸੀ? ਉਹ ਰਾਤਾਂ ਨੂੰ ਭੇਸ ਬਦਲ ਕੇ ਘੋੜਿਆਂ ਦੇ ਉੱਪਰ ਜਾਂਦਾ ਸੀ, ਲੋਕਾਂ ਦੇ ਵਿੱਚ ਵਿਚਰ ਕੇ ਜਾਣਕਾਰੀ ਇਕੱਠੀ ਕਰਦਾ ਸੀ ਆਪਣੇ ਰਾਜ ਦੀ, ਵੀ ਮੇਰੇ ਰਾਜ ਵਿੱਚ ਕੋਈ ਦੁਖੀ ਤਾਂ ਨਹੀਂ। ਭੇਸ ਬਦਲ ਕੇ ਜਾਣਾ ਲੋਕਾਂ ਦੇ ਵਿੱਚ। ਇੱਕ ਦਿਨ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਘੋੜੇ ਉੱਪਰ, ਮੂੰਹ ਢਕਿਆ ਹੋਇਆ ਤੇ ਭੇਸ ਬਦਲਿਆ ਹੋਇਆ। ਇੱਕ ਕੁੱਲੀ ਚੋਂ ਆਵਾਜ਼ ਆਈ, ਉਹ ਰੋਂਦਾ ਹੈ ਬੰਦਾ, ਰੋ ਰੋ ਕੇ ਕਹਿੰਦਾ, ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ, ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ। ਤੇ ਰੋ ਰੋ ਕੇ ਕਹਿ ਰਿਹਾ, ਮਹਾਰਾਜਾ ਸਾਹਿਬ ਦੇ ਕੰਨਾਂ 'ਚ ਪੈ ਗਏ ਬੋਲ। ਉਸੇ ਵਕਤ ਉੱਥੇ ਘੋੜਾ ਰੋਕਿਆ ਤੇ ਘੋੜੇ ਤੋਂ ਉਤਰਦੇ ਆ, ਉਤਰ ਕੇ ਉਸ ਆਵਾਜ਼ ਵੱਲ ਤੁਰ ਪੈਂਦੇ ਆ। ਜਦੋਂ ਜਾਂਦੇ ਆ ਤੇ ਅੱਗੇ ਕੁੱਲੀ ਪਾਈ ਹੋਈ ਹੈ, ਉਹ ਕੁੱਲੀ ਦੇ ਵਿੱਚ ਇੱਕ ਦਰਵੇਸ਼ ਫਕੀਰ ਬੈਠਾ ਹੈ ਤੇ ਉਹ ਉੱਥੇ ਉੱਚੀ ਉੱਚੀ ਰੋ ਕੇ ਕਹਿ ਰਿਹਾ, ਕਹਿੰਦਾ, ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ, ਇਹਦਾ ਬਾਦਸ਼ਾਹ ਕਿਤੇ। ਉਹ ਪੁੱਛਿਆ ਜਾ ਕੇ ਮਹਾਰਾਜ ਸਾਹਿਬ ਨੇ ਵੀ ਕੀ ਗੱਲ ਹੋ ਗਈ, ਇਸ ਦੇਸ਼ ਦਾ ਜੋ ਅੱਜ ਦਾ ਬਾਦਸ਼ਾਹ, ਤੁਸੀਂ ਉਹਦੇ ਰਾਜ ਤੋਂ ਇੰਨੇ ਦੁਖੀ ਹੋ, ਤੁਹਾਨੂੰ ਤੰਗ ਕਰਦਾ ਉਹ ਬਾਦਸ਼ਾਹ, ਇੰਨੇ ਦੁਖੀ ਹੋ ਤੁਸੀਂ? ਉਹ ਕਹਿੰਦਾ ਨਹੀਂ। ਕਹਿੰਦਾ ਫਿਰ ਕਾਰਨ ਕੀ ਹੋਇਆ, ਕਿਉਂ ਇਹ ਗੱਲ ਕਹਿ ਰਹੇ ਹੋ ਵੀ ਇੱਥੋਂ ਦਾ ਬਾਦਸ਼ਾਹ ਮੁਸਲਮਾਨ ਹੁੰਦਾ? ਉਹ ਕਹਿੰਦਾ ਮੈਂ ਆਪਣੀ ਸਾਰੀ ਜ਼ਿੰਦਗੀ ਦੀ ਦੌਲਤ ਤੇ ਉਮਰ ਲਾ ਕੇ ਆ ਕੁਰਾਨ ਸ਼ਰੀਫ ਲਿਖੀ ਹੈ ਸੁਨਹਿਰੀ ਅੱਖਰਾਂ 'ਚ। ਇੱਥੋਂ ਦਾ ਰਾਜਾ ਸਿੱਖ ਸਰਦਾਰ ਹੈ, ਉਹਨੂੰ ਇਹਦੇ ਥਾਈਂ ਕੀ ਮਤਲਬ? ਜੇ ਕਿਤੇ ਰਾਜਾ ਮੁਸਲਮਾਨ ਹੁੰਦਾ ਇੱਥੋਂ ਦਾ ਬਾਦਸ਼ਾਹ, ਮੈਨੂੰ 500 ਮੋਹਰਾਂ ਇਨਾਮ ਵਿੱਚ ਦਿੰਦਾ।
ਤੇ ਮਹਾਰਾਜਾ ਰਣਜੀਤ ਸਿੰਘ ਨੇ ਮੁੱਖ ਤੋਂ ਲਾਹਿਆ ਕੱਪੜਾ ਤੇ ਬੋਝੇ ਚੋਂ ਕੱਢਿਆ 500 ਮੋਹਰਾਂ। ਕਹਿੰਦਾ, ਆਹ ਖੜ੍ਹਾ ਗੁਰੂ ਨਾਨਕ ਦਾ ਸਿੱਖ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇਸ ਦੇਸ਼ ਦਾ ਬਾਦਸ਼ਾਹ, ਆਹ ਚੱਕ 500 ਮੋਹਰਾਂ। ਇਹ 500 ਮੋਹਰਾਂ ਹੀ ਨਹੀਂ, ਤੂੰ ਇਹ ਕੁਰਾਨ ਸ਼ਰੀਫ ਲੈ ਕੇ ਦਰਬਾਰ ਵਿੱਚ ਪਹੁੰਚੀਂ, ਖਾਲਸਾ ਦਰਬਾਰ ਦੇ ਵਿੱਚ, ਇਹਦੇ ਬਰਾਬਰ ਤੋਲ ਕੇ ਤੈਨੂੰ ਮੈਂ ਮਾਇਆ ਦੇਵਾਂਗਾ। ਬੋਲ ਬਦਲ ਗਏ ਉਸ ਫਕੀਰ ਦੇ, ਬੋਲ ਬਦਲ ਗਏ। ਜਿਹੜਾ ਕਹਿੰਦਾ ਸੀ ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ, ਉਹਦੇ ਬੋਲ ਬਦਲ ਗਏ ਗੁਰਮੁਖੋ। ਉਹੀ ਫਕੀਰ ਕਹਿੰਦਾ ਹਰ ਦੇਸ਼ ਦਾ ਰਾਜਾ ਸਿੱਖ ਹੋਵੇ, ਹਰ ਦੇਸ਼ ਦਾ ਰਾਜਾ ਸਿੱਖ ਹੋਵੇ। ਬੋਲ ਬਦਲ ਗਏ। ਕਿਵੇਂ ਬਦਲੇ? ਉਹ ਗੁਰੂ ਦਾ ਸਿੱਖ ਸੀ, ਉਹਨੇ ਬੋਲ ਬਦਲ ਦਿੱਤੇ। ਸਾਡੀ ਤੇ ਤਸਵੀਰ ਹੀ ਨਹੀਂ ਕਲੀਅਰ ਹੋਈ ਅਜੇ ਤੱਕ, ਅਸੀਂ ਕੀ ਹਾਂ, ਨਹੀਂ ਕਰ ਸਕੇ ਅਸੀਂ ਉਦੋਂ ਬਾਅਦ ਤਸਵੀਰ ਕਲੀਅਰ। ਜਦੋਂ ਦਾ ਖਾਲਸਾ ਰਾਜ ਖਤਮ ਹੋਇਆ ਤੇ ਸਾਡੀ ਪਿਕਚਰ ਹੀ ਕਲੀਅਰ ਨਹੀਂ ਹੋਈ ਅਸੀਂ ਕੀ ਹਾਂ। ਸਾਨੂੰ ਤੇ ਜਰਾਇਮ ਪੇਸ਼ਾ ਕੌਮ ਹੀ ਗੱਦਾਰ ਐਲਾਨ ਦਿੱਤਾ, ਸਾਡੀ ਤਸਵੀਰ ਹੀ ਨਹੀਂ ਕਲੀਅਰ ਹੋਈ, ਅਸੀਂ ਤੇ ਤਸਵੀਰ ਕਲੀਅਰ ਕਰ ਹੀ ਨਹੀਂ ਸਕੇ। ਲੋੜ ਹੈ ਸਾਨੂੰ ਸਾਡੀ ਤਸਵੀਰ ਕਲੀਅਰ ਹੋਣ ਦੀ। ਇਹ ਜਰਾਇਮ ਪੇਸ਼ਾ ਕੌਮ ਨਹੀਂ ਹੈ ਸਿੱਖ ਕੌਮ। ਕਿਤੇ ਨਨਕਾਣਾ ਸਾਹਿਬ ਦਾ ਸਾਕਾ ਪੜ੍ਹਿਓ, ਇੱਕ ਵੀ ਕਿਤੇ ਹਥਿਆਰ ਪਹਿਲਾਂ ਚਲਾਇਆ ਹੋਵੇ। 150 ਸਿੱਖ ਕਿਹਨੇ ਸ਼ਹੀਦ ਕੀਤਾ? ਨਰੈਣੂ ਮਹੰਤ ਨੇ ਕੀਤਾ। ਕੋਈ ਹਥਿਆਰ ਚਲਾਇਆ? ਇੱਕ ਹਥਿਆਰ ਨਹੀਂ ਚਲਾਇਆ। ਇਹ ਜਰਾਇਮ ਪੇਸ਼ਾ ਕੌਮ ਨਹੀਂ ਸੀ, ਇਹ ਤੇ ਦੁਨੀਆ ਤੋਂ ਸਰਵੋਤਮ ਕੌਮ ਸੀ। ਜੇ ਅਸੀਂ ਪ੍ਰਚਾਰ ਕਰਾਂਗੇ, ਬਾਣੀ ਪੜ੍ਹਾਂਗੇ, ਬਾਣੀ ਵਿਚਾਰਾਂਗੇ, ਗੁਰ ਇਤਿਹਾਸ ਨਾਲ ਜੁੜਾਂਗੇ, ਅਸੀਂ ਆਪਣੀਆਂ ਗੱਲਾਂ ਕਿਸੇ ਨੂੰ ਦੱਸਾਂਗੇ ਤੇ ਪ੍ਰੇਰਿਤ ਹੋਣਗੇ ਨਾ। ਇੱਥੇ ਤੇ ਨਸੀਰ ਖਾਂ ਵਰਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੇਖ ਕੇ ਨਸੀਰ ਸਿੰਘ ਬਣ ਗਏ ਸੀ, ਨਸੀਰੁਦੀਨ ਵਰਗੇ। ਬੜਿਆਂ ਦੇ ਜੀਵਨ ਤਬਦੀਲ ਹੋਏ। ਪਰ ਕਦੇ ਖਾਲਸੇ ਦੇ ਰਾਜ ਵਿੱਚ ਇਹ ਨਹੀਂ ਸੀ ਕਿਹਾ ਤੂੰ ਮੁਸਲਮਾਨ ਹੈ ਸਿੱਖ ਬਣ, ਤੂੰ ਹਿੰਦੂ ਆ ਸਿੱਖ ਬਣ। ਇਹ ਕਿਹਾ ਸੀ ਵੀ ਆਪਣੇ ਧਰਮ ਵਿੱਚ ਪੱਕੇ ਰਹੋ। ਮੁਸਲਮਾਨ ਆਪਣੇ ਧਰਮ ਵਿੱਚ ਪੱਕਾ ਹੋਵੇ ਤੇ ਹਿੰਦੂ ਆਪਣੇ ਧਰਮ ਵਿੱਚ ਪੱਕਾ ਹੋਵੇ। ਸੋ ਸਿੱਖਿਆ ਲੈਣੀ ਹੈ ਗੁਰੂ ਤੋਂ, ਸੋਹਣੀ ਜ਼ਿੰਦਗੀ ਜਿਉਣੀ ਹੈ, ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ, ਸਾਡੀਆਂ ਮਾਵਾਂ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ।